ਲਓ ਵੀ ਮਿੱਤਰੋ, ਮੂਹਰੇ 3730 ਨਿਊ ਹਾਲੈਂਡ ਲੈ ਕੇ ਆਇਆ ਕਰੀਪਰ ਗੇਅਰ ਵਾਲਾ ਟਰੈਕਟਰ। ਬਾਈ ਦੱਸੀ ਗੁਰਦੀਪ, ਇਹ ਕਿਵੇਂ ਆ?
ਇਹ ਵੀਰੇ ਟਰੈਕਟਰ ਆਪਣਾ ਘਰੇ ਰੱਖਿਆ ਹੋਇਆ ਵੀ ਇਹਦੀ ਬਾਹਲੀ ਵੇਚਣ ਦੀ ਚਾਹਨਾ ਵੀ ਹੈ ਨਹੀਂ, ਜੇ ਕੋਈ ਇਹਦਾ ਕੋਈ ਕਦਰਦਾਨ ਹੋ ਤਾਂ ਆਪਾਂ ਇਹ ਵੇਚ ਵੀ ਦੇਵਾਂਗੇ, ਏਡੀ ਕੋਈ ਗੱਲ ਨਹੀਂ ਹੈ।
ਠੀਕ ਹੈ। ਠੀਕ ਹੈ, ਠੀਕ ਹੈ।
ਇਹ 2012 ਮਾਡਲ ਹੈ ਜੀ, ਮਾਰ ਕੇ ਤੇ 11 ਨੇ, ਕਾਪੀ 2012 ਚ ਬਣੀ ਵੀ ਹੈ।
ਕਾਪੀ 2012 ਚ ਬਣੀ ਆ, ਇਹ ਤਾਂ ਪੂਰਾ ਤਸੱਲੀ ਵਾਲਾ ਟਰੈਕਟਰ ਹੈ।
ਹਾਂਜੀ, ਇਹ ਆਪਣਾ ਘਰੇ ਰੱਖਿਆ, ਬਾਕੀ ਇਹ ਤੋਂ ਆਪਾਂ ਕੰਮ ਧੰਦਾ ਕੋਈ ਨਹੀਂ ਲੈਂਦੇ, ਸ਼ੌਂਕੇ ਤੌਰ ਤੇ ਘਰੇ ਰੱਖਿਆ ਹੋਇਆ।
ਹਾਂਜੀ, ਠੀਕ ਹੈ। ਚੱਲਿਆ ਕਿੰਨਾ ਕੁ ਹੋਣਾ?
ਇਹ 1400 ਘੰਟੇ ਚੱਲਿਆ ਜੀ।
1400 ਘੰਟਾ ਕੁੱਲ।
ਹਾਂਜੀ, ਨਾ ਇਹਦਾ ਕੋਈ ਕਲੱਚ, ਨਾ ਕੋਈ ਡੀਜ਼ਲ ਪੰਪ, ਕੁਝ ਵੀ ਨਹੀਂ ਖੁੱਲਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸਾਰੇ ਦਾ ਸਾਰਾ ਓਰੀਜਨਲ ਹੈ, ਸਾਰਾ ਸਮਾਨ ਇਹਦੇ ਨਾਲ ਮਿਲੂਗਾ।
ਹਾਂਜੀ,
ਕੰਪਨੀ ਵੱਲੋਂ ਜਿਹਨੇ ਕਿੱਲੀਆਂ ਵੀ ਨਾਲ ਸੀ ਉਹ ਵੀ ਨਾਲ ਨੇ ਜੀ, ਪੀਟੀਓ ਕੈਪ ਤੱਕ, ਪਿੰਨਾਂ ਤੱਕ ਵੀ ਨਾਲ ਨੇ ਟਰੈਕਟਰ ਦੇ।
ਠੀਕ ਹੈ ਜੀ। ਤੂੰ ਤਾਂ ਆਪ ਹੀ ਨਹੀਂ ਖੋਲਿਆ ਹਨਾ, ਪੁਲੀ ਵਾਲਾ ਕੈਪ ਵੀ ਨਹੀਂ ਖੋਲਿਆ ਮੈਨੂੰ।
ਨਹੀਂ, ਖੋਲਿਆ ਤਾਂ ਸੀਗਾ ਜੀ, ਆਪਾਂ ਚੈੱਕ ਕਰਿਆ ਸੀ ਮਾੜਾ ਮੋਟਾ ਚਲਾ ਚਲੂ ਕੇ, ਪਰ ਉਵੇਂ ਹੀ ਆਪਾਂ ਲਾਇਆ ਹੋਇਆ ਇਹਦੇ।
ਹਾਂ, ਠੀਕ ਹੈ, ਉਹ ਵੀ ਲਾਇਆ ਹੋਇਆ,
ਹਾਂਜੀ, ਜਿਹੜੀ ਕੰਪਨੀ ਵੱਲੋਂ ਟੂਲ ਕਿੱਟ ਉਹ ਵੀ ਤੁਹਾਨੂੰ ਨਾਲ ਮਿਲੂਗੀ ਜੀ ਇਹਦੀ।
ਉਹ ਵੀ ਨਾਲ ਮਿਲੂਗੀ।
ਹਾਂਜੀ ਹਾਂਜੀ।
ਤੇ ਬਾਕੀ ਇਹ ਟਰੈਕਟਰ ਦਾ ਜਿਹੜਾ ਰੇਟ ਹੈ ਬਾਈ, ਉਹ ਬਾਈ ਗੁਰਦੀਪ ਕਹਿੰਦਾ ਅਸੀਂ ਮੌਕੇ ਤੇ ਹੀ ਦੱਸਾਂਗੇ ਫੋਨ ਦੇ ਉੱਪਰ, ਤੇ ਸਕਰੀਨ ਤੇ ਬਾਈ ਦਾ ਨੰਬਰ ਦਿੱਤਾ ਲਾ, ਜੇ ਟਰੈਕਟਰ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ। ਧੰਨਵਾਦ।